ਲੈ ਵੀ ਜੰਟੇ,
ਚੱਲ ਪਿਆ।
ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ
ਅੱਜ ਅਸੀਂ ਆਏ ਆ ਘਰਾੜੇ ਦੇ ਘਰਾੜੇ ਦੇ ਆਏ ਗੁੜ ਬਣਾਉਣ ਵਾਸਤੇ।
ਹੈ ਹਾਂ, ਅੱਜ ਗੁੜ ਬਣੇਗਾ ਇੱਥੇ।
ਤੇ ਸਭ ਤੋਂ ਪਹਿਲਾਂ ਆਹ ਹਾਈਵੇ ਆ ਅੰਮ੍ਰਿਤਸਰ ਤੋਂ ਬਠਿੰਡਾ,
ਆਹ ਹਾਈਵੇ ਚੱਲਦਾ, ਬਠਿੰਡਾ ਚੱਲਦਾ,
ਬਠਿੰਡਾ
ਗੱਡੀਆਂ ਗੱਡੀਆਂ
ਇੱਥੇ ਲੱਗਾ ਘਰਾੜਾ ਗੁੜ ਬਣਾਉਣ ਦਾ।
ਤੇ ਆਪਣੇ ਸੱਜਣਾ ਦਾ ਹੀ ਇਹ ਲਹਿਰੇ ਤੋਂ ਆ ਮੁੰਡੇ ਤੇ ਕੁਛ ਹੈਗੇ ਨੇ ਇੱਥੋਂ ਕੁੱਤਪੁਰ ਤੋਂ।
ਕੋਤਪੁਰ ਤੋਂ।
ਇਹ ਉਹਨਾਂ ਦਾ ਘਰਾੜਾ ਬਹੁਤ ਵੱਡਾ ਘਰਾੜਾ, ਤੇ ਇਹ ਘੱਟ ਤੋਂ ਘੱਟ ਵੀ ਉਹ ਕਹਿੰਦੇ ਨੇ ਵੀ ਅਸੀਂ ਦੋ ਸੌ ਕਿੱਲੇ ਦੇ ਲਾਗੇ ਗੁੜ ਪੀੜ ਕੇ ਨੂੰ ਬੰਦ ਕਰਨਾ। ਕੱਤੇ ਦਾ ਚੱਲਦਾ ਪਿਆ
ਹਾਂ,
ਤੇ ਕੱਤੇ ਤੋਂ ਗਿਣ ਲਓ, ਕੱਤੇ, ਮੱਘਰ, ਪੋਹ, ਮਾਘ, ਫੱਗਣ, ਚੇਤਰ, ਵਿਸਾਖ ਚ ਬੰਦ ਹੋਣਾ ਜਾ ਕੇ।
ਕਿੰਨੇ ਵਾਰੇ ਨਿਕਲ ਗਏ ਨੇ ਆਪਣੇ ਪਹਿਲੋਂ?
ਚਾਰ ਨਿਕਲ ਗਏ
ਚਾਰ ਵਾਰੇ ਨਿਕਲ ਗਏ ਨੇ। ਅਜੇ ਇੱਕ ਟਰਾਲੀ ਆ ਉੱਪਰ ਲੱਦੀ ਪਈ,
ਤੇ ਪੌ ਮੱਝ ਵਾਲੀ।
ਚਾਰ ਨਿਕਲ ਗਏ ਤੇ ਇੱਕ ਹੁਣ ਵਾਰੀ ਸਾਡੀ।
ਫਿਰ ਇਹਨਾਂ ਦਾ ਗੁੜ ਐਡਾ ਵਧੀਆ ਵੀ ਸਾਲ ਭਰ ਗੁੜ ਐਨ ਉਵੇਂ ਦੀ ਉਵੇਂ ਪਿਆ ਰਹਿੰਦਾ, ਬਹਿੰਦਾ ਨਹੀਂ, ਬਿਲਕੁਲ ਉਵੇਂ ਰਹਿੰਦਾ।
ਸਹੀ ਗੱਲ ਹੈ।
ਜੰਟ ਤੇਰਾ ਕਿੰਨਾ ਚਿਰ ਕੱਢ ਗਿਆ ਗੁੜ?
ਪਿਛਲੀ ਵਾਰੀ
ਮੇਰਾ ਬਹੁਤ ਟਾਈਮ ਕੱਢ ਗਿਆ ਸੀ, ਗੁੜ ਬਹੁਤ ਵਧੀਆ ਬਣਦਾ ਜੀ।
ਉਹਨੇ ਐਤਕੀ ਹੁਣ ਲੱਗ ਜਾਏਗਾ ਪਤਾ ਕਿੰਨਾ ਕੁ ਬਣਦਾ। ਚੱਲ ਅੱਗੇ ਹੁਣ ਜੇ ਟਰਾਲੀ ਲਾਉਣੀ ਨਾ, ਫਿਰ ਉਹਦਾ ਆਪਾਂ ਗਾਂਹ ਪ੍ਰੋਸੈਸ ਕਰਨੇ ਸ਼ੁਰੂ, ਜਿਹੜਾ ਜਦੋਂ ਕੱਢਣਾ ਸ਼ੁਰੂ ਕਰਨਾ।
ਯੂਪੀ ਦੇ ਕਾਰੀਗਰ ਆ ਸਾਰੇ ਇਹਨਾਂ ਕੋਲ।
ਹਾਂ, ਇੱਥੇ ਵਾਕਿਆ ਯੂਪੀ ਦੇ ਕਾਰੀਗਰ। ਲੈ ਵੀ ਲਾਓ ਟਰੈਕਟਰ ਗਾਂਹ ਹੁਣ।
ਆ ਸਾਰੇ ਸੱਜਣ ਬੈਠੇ ਹੋਏ, ਤੁਹਾਨੂੰ ਘਰਾੜਾ ਵੀ ਵਿਖਾਉਣੇ ਆ। ਘਰਾੜਾ ਕਹਿੰਦਾ ਮੈਨੂੰ ਤਾਂ ਲੱਗਦਾ ਸ਼ੇਰੋ ਵਾਲੀ ਮਿੱਲ ਹੀ ਏ, ਉੱਥੇ ਚੱਲਦਾ ਹੁੰਦਾ ਸੀ ਇਹ।
ਉਰਾ ਲੈ ਜੰਟੂ ਇੱਧਰ। ਚਲੋ ਵੀ ਜਵਾਨੋ, ਮੜਾਸੇ ਮੁੜਸੇ ਬੰਨ ਲਓ, ਹੁਣ ਹੋ ਜਾਓ ਕਾਮਯਾਬ।
ਮੜਾਸੇ ਮਾਰ ਲਓ ਤੇ ਸ਼ੁਰੂ ਹੋ ਜਾਓ।
ਆਹ ਮਾੜਾ ਉਰਾਂ ਉਰਾਂ ਨੂੰ ਕਰਕੇ ਲਿਆਉਣਾ ਸੀ।
ਚੱਲ ਬਾਪ ਦੱਸ ਜਾ ਕਰ
ਚਲੋ ਵੀ
ਆ ਸ਼ੇਰੋ ਵਾਲੀ ਮਿੱਲ ਹੀ ਏ, ਇਹਦੀ ਆ ਗੋਗੜ ਵੇਖ, ਆ ਹੈਗੀ ਪੰਜਾਹ ਕਿਲੋ ਦੀ, ਆਹ ਕੁਆਂਟਲ ਕੁਆਂਟਲ ਦੀਆਂ ਦੋਵੇਂ।
ਬਾਕੀ
ਇਹਨੇ ਦਰਸ਼ਨ ਕਰਾ ਜਿਹੜੇ ਮੇਰੇ ਨਾਲ ਗਏ।
ਆਹ ਵੇਖੋ ਜੀ ਘਰਾੜਾ
ਵਾਕਈ ਚੰਗੀਆਂ ਤਕੜੀਆਂ ਬੜੀਆਂ।
ਆ ਵੇਖੋ, ਆ ਆ ਨਾਲ ਦੀ ਨਾਲ ਹੀ ਅੰਦਰ ਜਾਂਦੀ ਰਹੋ।
ਚਲਾਉਣ ਲੱਗੇ ਆ ਜੀ ਅਸੀਂ, ਹੁਣ ਚਾਲੂ ਕਰਨ ਲੱਗੇ ਆ ਜੀ।
ਉਹ ਇੰਜਨ ਲੱਗਾ ਵੱਡਾ ਆ ਜਾਏਗਾ।
ਇੰਨੇ ਕੋ ਨਾ ਕੀ ਬੰਨਾ, ਮਾੜੇ ਵਾਹ ਵਾਹ ਲਾਓ, ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਪਿਆ।
ਭੈਣ ਚੋ ਵੱਡਾ ਘਰਾੜਾ, ਪਤਾ ਨਹੀਂ ਲੱਗਣ ਡਿਆ ਉਹਨੂੰ ਤੇ। ਥੱਬਿਆਂ ਨਾਲ ਲਿਆ, ਥੱਬਿਆਂ ਨਾਲ, ਥੱਬਿਆਂ ਨਾਲ।
ਲਾਈਏ ਲਾਈਏ ਬਾ।
ਵੱਡਾ ਘਰਾੜਾ, ਇਹਦਾ ਰੁੱਕ ਨਹੀਂ ਪੂਰਾ ਲੈਂਦਾ।
ਲੈ।
ਡੇਢ ਸੌ ਕੁਆਂਟਲ ਗੰਨਾ ਪੀੜਦਾ।
ਪੀੜਦਾ ਤਾਂ ਨਹੀਂ ਪਿਆ।
ਡੇਢ ਸੌ ਕੁਆਂਟਲ ਇੱਕ ਦਿਨ ਦਾ।
ਛੱਟੂ ਡਾਉਂਦਾ ਇੱਕੇ ਰ ਆ, ਥੱਲਿਓ ਕੱਢ ਬੰਦ ਹੋ ਗਿਆ। ਲੈ ਰੋ ਜੰਟੂ ਦੀ ਥੱਲੇ ਡੋਲਦੀ ਸਾਰੀ। ਰੁਕ ਜਾ, ਰੁਕ ਜਾ, ਨਾਲ ਲਾ, ਰੁਕ ਜਾ।
ਬਸ ਗਈ ਗਈ
ਰੋ ਰੋਜ਼ ਥੱਲੇ ਡੋਲ ਦੇਣ ਲੱਗੇ ਜੀ।
ਗਈ ਬਸ, ਇਹ ਛਾਨਣੀ ਬੰਦ ਹੋ ਗਈ।
ਉਹ ਤੇ ਮਾੜਾ ਅੱਗੋਂ ਹੱਥ ਮਾਰ ਛੱਡਿਆ ਕਰੋ ਨਾ ਇਹਦੇ। ਆਹੋ ਆਹ ਇੱਥੇ
ਇਧਰ ਆ ਕੁੱਕੇ ਆਉਂਦੇ ਨਾ ਕੁੱਕੇ, ਉਹ ਪੀੜਦਾ ਵੀ
ਲਾ ਹੁਣ, ਲਾਓ ਯਾਰ।
ਖਾਲੀ ਹੋ ਗਿਆ ਘਰਾੜਾ, ਖਾਲੀ ਹੋ ਗਿਆ ਜੀ, ਛੇਤੀ ਕਰ।
ਤੁਹਾਡੇ ਤੇ ਲੱਗਣੇ ਨੀ ਗੰਨੇ ਜਿਹੜਾ ਚੱਲਦਾ ਪਿਆ। ਸਾਰੇ ਚੁੱਕਣੇ ਪੈਣੇ ਆ ਵੀ। ਅੱਧਾ ਅੱਧੇ ਤੋਂ ਬਥੇਰਾ ਹੋ ਗਿਆ ਹੈ।
ਹੈਂ, ਵਾਧੂ ਨੇ ਆ, ਇੰਨਾ ਹੀ ਹੋ ਗਿਆ ਤੇ।
ਦੋ ਫੁੱਟ, ਡੇਢ ਡੇਢ ਫੁੱਟ, ਦੋ ਦੋ ਫੁੱਟ ਹੀ ਗਿਆ।
ਹੂੰ।
ਕੰਡਾ ਕਿਨੇ ਗੋਟੀ ਲਿਖਣਾ?
ਨਹੀਂ ਨਹੀਂ, ਬਣਾਈ ਦਾ ਗੁੜ।
ਅੱਛਾ।
ਨੀਡ ਕਰਕੇ ਬਣਾਈ।
ਕੋਈ ਕਾਰੀਗਰ ਨੂੰ ਅੱਜ ਕਹਿਣਾ ਵੀ ਭਾਵੇਂ ਜਿਵੇਂ ਮਰਜ਼ੀ ਬਣਾਵੀਂ, ਬਵੇ ਨਾ ਗੁੜ ਕਿਤੇ।
ਆਹ ਪਾਣੀ ਨਹੀਂ ਨਹੀਂ ਬੀਜ ਨਹੀਂ ਹੋਣਾ ਕੋਈ ਗੱਲ ਨਹੀਂ।
ਇਹ ਇਹ ਤੁਸੀਂ ਦੇਖਾ ਤੇ ਸਾਰਾ ਚਿਹਰਾ ਪੁੱਟਿਆ
ਹੋਰ
ਪਾ ਦੇ ਯਾਰ, ਜਿਹੜੀ ਬਣੇਗੀ ਤੇ ਵੇਖੀ ਜਾਊ ਕੀ ਹੋਣੀ ਹੈ।
ਨਹੀਂ, ਮੈਂ ਨਹੀਂ ਲਾਉਣੀ।
ਮੈਂ ਕਹਿੰਦਾ ਨਹੀਂ ਕੋਈ ਨਹੀਂ ਬਣਨਾ।
ਉਹ ਥੱਲੇ ਕੜਾਹੀ ਤੇ ਲੱਗ ਗਈ ਨਾ ਜਦੋਂ, ਉਹ ਤੋਂ ਮੈਂ ਨਹੀਂ ਰੱਖੀ।
ਚੱਲ ਕੋਈ ਮੈਂ ਕਿਹਾ ਲਗਾਓ ਬਿਲਕੁਲ ਥੋੜੀ ਜਿਹੀ।
ਇਹ ਕਿੰਨੀ ਹੋਊਗੀ ਬਾਈ ਆ? ਪੱਚੀ ਤੀਹ ਕਿਲੋ ਹੋਊਗੀ, ਵੀਹ ਵੀਹ ਕਿਲੋ ਹੋਏਗੀ।
ਉਹ ਚੀਪਿਆਂ ਦਾ ਨਹੀਂ ਆ ਗਿਆ ਵੀ।
ਇੰਨੀ ਤਾਂ ਹੋਊਗੀ ਲਾਈ।
ਆਈ ਨਹੀਂ।
ਯਾਰ ਇਹ ਲਿਆ ਦਿਓ।
ਪੱਥਰ ਦਾ ਬਣ ਗਿਆ।
ਇਹ ਆਏ ਲਾਗੇ ਨੇ ਸੂਬਾ ਤਾਂ ਹੀ ਆਏ ਦੂਰੋਂ ਨਹੀਂ ਆਏ। ਤੇ ਭਰਾ ਨੇ ਸਾਲੇ ਯਾਰ ਆਹ ਲਾਗੇ ਲਾਗੇ ਦੇ ਪਿੰਡ ਨੇ ਸਾਰੇ।
ਅੱਗੇ ਮੈਂ ਬਣਾ ਕੇ ਗਿਆ, ਬੜਾ ਵਧੀਆ ਬਣਾਇਆ।
ਹੂੰ।
ਅੱਗੇ ਇੱਥੋਂ ਮੈਂ ਬਣਾ ਕੇ ਗਿਆ।
ਓਏ ਪਤਾ ਗੱਲ ਕੀ, ਜਿਹੜਾ ਜੱਟ ਭਰਾ ਹੁੰਦਾ ਨਾ, ਉਹਨੂੰ ਹੁੰਦੀ ਸ਼ਰਮ। ਜਿਹੜਾ ਹੁੰਦਾ ਨਾ ਦੂਜਾ ਬੰਦਾ, ਤੇ ਹੋਰ ਦਾ ਦਿਲ ਨਾ ਹੋਵੇ ਤਾਂ ਦੂਜਾ ਯਾਦ ਦਾ ਦੱਸਣਾ ਉਹਨੇ ਬਣਾਉਣਾ ਹੁੰਦਾ।
ਹੂੰ।
ਅਗਲੇ ਨੇ ਆਖਣਾ ਵੀ ਤੂੰ ਤੁਰਦਾ ਹੋ, ਅਗਲੇ ਸਾਲ ਨੂੰ ਫਿਰ ਵੇਖਾਂਗੇ। ਕਲਾ ਹੈਗੀ ਪੂਰੀ, ਕਲਾ ਦੇ ਹੱਥ 'ਚ ਹੈਗੀ ਕਲਾ।
ਹੈਂ।
ਕਾਰੀਗਰ ਪੂਰਾ
ਇਹਨੇ ਬਣਾਇਆ ਉਹਨੇ।
ਨਹੀਂ, ਪੂਰਾ ਕਾਰੀਗਰ, ਪੂਰਾ ਸਿਰੇ ਦਾ ਕਾਰੀਗਰ।
ਨਹੀਂ, ਦੋਵੇਂ ਕਾਰੀਗਰ ਹੈ।
ਚਿੱਟਾ ਖੋਏ ਵਰਗਾ ਕਿਉਂ ਨਾ ਬਣਿਆ ਕੀਤਾ ਉਹਨੇ, ਚਿੱਟਾ ਨਹੀਂ ਵੇ। ਕਾਰੀਗਰ ਕੀ ਹੋਇਆ ਜੇ ਭੈਣ ਨੂੰ ਕੀ ਹੋਇਆ ਵੀ ਕਾਲਾ ਜਿਹਾ ਬਣਾਈ ਗਿਆ ਤੇ ਹੁਣ ਆ ਅਲੱਗ-ਅਲੱਗ ਤਰ੍ਹਾਂ ਦੇ ਗ- ਸਾਰੇ ਗੋ- ਗੰਨਾ ਹੈ, ਇੱਕ ਤਰ੍ਹਾਂ ਦਾ ਤਾਂ ਕੋਈ ਹੈਗਾ ਹੀ ਨਹੀਂ ਦਾ।
ਉਹ ਗੰਨੇ ਦਾ ਬਣਾਇਆ।
ਮੈਂ ਸ਼ਾਹ ਮੋਟਰ ਵੇਚਦਾ ਨਾ ਗੁੜ, ਉਹ ਕਹਿੰਦਾ ਮੈਂ ਕੋਈ ਚੀਜ਼ ਨਹੀਂ ਗੰਨੇ ਨੂੰ ਪਾਉਂਦਾ। ਮੈਂ ਕਿਹਾ ਯਾਰ ਗੰਨਾ ਕੋਈ ਚੀਜ਼ ਤੋਂ ਬਗੈਰ ਤਾਂ ਹੁੰਦਾ ਹੀ ਨਹੀਂ ਯਾਰ, ਕੀ ਕਰਦਾ ਯਾਰ।
कोई चीज गन्ने में नहीं पाते।
ਮਾੜਾ ਮੋਟਾ ਨਾ ਗੰਨੇ ਨੂੰ ਪਾਉਂਦੇ,
बोलते हैं लेकिन मानते नहीं है।
ਮਾੜਾ ਮੋਟਾ ਪਾਉਂਦੇ ਨੇ।
ਹੋਣਾ ਪਏਗਾ।
कोई चल रहा है कसर।
ਅਰੇ ਉਹ ਤਾਂ ਨਾ ਪਾਵੇ ਤਾਂ ਗੰਨਾ ਤੇ ਵੇਖ
ਪੀਲੀ ਸਭ ਤੋਂ ਜ਼ਿਆਦਾ ਗਰਮੀ ਸੀ। ਹੁਣ ਉਹ ਬਾਬਿਆਂ ਦਾ ਆਣਾ ਬਣ ਗਿਆ।
ਅੱਛਾ,
ਉਸ ਤੋਂ ਬਾਅਦ ਉਹ ਬਾਈ ਦਾ ਨੰਬਰ ਤੇ।
ਸ਼ਾਬਾਸ਼ ਤੇ ਰਹੀ ਆ ਜਿਹੜੇ ਬਣਾਈ ਹੋਵੇ ਭਰਾਵਾ। ਨਹੀਂ ਤਾਂ ਕੋਈ ਕਿੱਧਰ ਨੂੰ ਭੱਜਿਆ ਫਿਰੇ, ਕਿੱਧਰ ਨੂੰ ਭੱਜਿਆ ਫਿਰੇ। ਸਹੀ ਗੱਲ ਹੈ, ਇਹ ਹੋਵੇ ਇਹਨਾਂ ਦਾ ਬਣਾਉਣਾ ਕਿੱਥੋਂ। ਸ਼ਾਬਾਸ਼ ਤੁਹਾਡੀ ਲਾਈ ਬੈਠੇ ਜੀ ਭਰਾਵਾ, ਬਹਾਦਰ ਜੀ।